ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਗੁਰੂ ਨਾਨਕ ਦੇਵ ਜੀ ਜਦੋਂ ਪਹਿਲੀ ਉਦਾਸੀ ਸਮੇਂ ਭਾਈ ਲਾਲੋ ਦੇ ਘਰ ਗਏ ਅਤੇ ਉੱਥੇ ਜਾ ਕੇ ਮਲਿਕ ਭਾਗੋ ਨੂੰ ਕੀ ਉਪਦੇਸ਼ ਦਿੱਤਾ ਅਤੇ ਐਮਨਾਬਾਦ ਦੇ ਖਾਨ ਦਾ ਜਦੋਂ ਮੁੰਡਾ ਬਿਮਾਰ ਸੀ ਤਾਂ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਜਾ ਕੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੀਡੀਓ ਵਿੱਚ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ, ਜੋ ਕਿ ਪੂਰਬ ਦੀ ਸੀ, ਸੰਮਤ 1556 ਤੋਂ 1565 ਤੱਕ ਬਾਰੇ ਦੱਸਾਂਗੇ, ਜਿਸ ਵਿੱਚ ਸਭ ਤੋਂ ਪਹਿਲੇ ਭਾਈ ਲਾਲੋ ਪਾਸ ਏਮਨਾਬਾਦ, ਮਲਿਕ ਭਾਗੋ ਦਾ ਬ੍ਰਹਮ ਭੋਜਨ ਅਤੇ ਉਸ ਨੂੰ ਉਪਦੇਸ਼, ਐਮਨਾਬਾਦ ਦੇ ਖਾਨ ਦਾ ਲੜਕਾ ਬਿਮਾਰ ਹੋਣਾ। ਭਾਈ ਲਾਲੋ ਪਾਸ ਐਮਨਾਬਾਦ। 14 ਸਾਲ ਸੁਲਤਾਨਪੁਰ ਲੋਧੀ ਨਿਵਾਸ ਕਰਕੇ ਆਪ ਜੀ ਆਪਣੇ ਸਭ ਪਰਿਵਾਰ, ਭੈਣ ਭਣਵਈਆਂ ਅਤੇ ਸੱਸ ਸਹੁਰੇ ਨੂੰ ਥਾਂ ਪਰ ਥਾਂ ਉੱਤਰ ਦੇ ਕੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਚੱਲ ਪਏ। ਗੋਇੰਦਵਾਲ ਤੋਂ ਬਿਆਸਾ ਨਦੀ ਨੂੰ ਪਾਰ ਕਰਕੇ ਰਸਤੇ ਵਿੱਚ ਕਈ ਨਗਰਾਂ ਦੇ ਲੋਕਾਂ ਨੂੰ ਸਤਿਨਾਮ ਦਾ ਉਪਦੇਸ਼ ਦਿੰਦੇ ਹੋਏ ਆਪ ਜੀ ਲਾਹੌਰ ਤੋਂ ਹੋ ਕੇ ਐਮਨਾਬਾਦ ਆਪਣੇ ਇੱਕ ਪੁਰਾਤਨ ਮੇਲੀ ਭਾਈ ਲਾਲੋ ਪਾਸ ਚਲੇ ਗਏ। ਭਾਈ ਲਾਲੋ ਨੇ ਆਪ ਜੀ ਦੀ ਬੜੀ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰਕੇ ਕੁਝ ਦਿਨ ਆਪਣੇ ਪਾਸ ਰੱਖਿਆ। ਮਲਿਕ ਭਾਗੋ ਦਾ ਬ੍ਰਹਮ ਭੋਜਨ ਅਤੇ ਉਸ ਨੂੰ ਉਪਦੇਸ਼। ਇਸ ਸਮੇਂ ਐਮਨਾਬਾਦ ਦੇ ਹਾਕਮ ਮਲਕ ਭਾਗੋ ਨੇ ਬ੍ਰਹਮ ਭੋਜਨ ਕਰਕੇ ਸਭ ਖੱਤਰੀਆਂ, ਬ੍ਰਾਹਮਣਾਂ ਅਤੇ ਸਾਧੂ ਤਥਾ ਫਕੀਰਾਂ ਅਤੇ ਨਗਰ ਵਾਸੀਆਂ ਨੂੰ ਸੱਦਿਆ। ਮਲਕ ਦੇ ਸੱਦੇ ਉੱਤੇ ਸਭ ਨੇ ਪਹੁੰਚ ਕੇ ਭੋਜਨ ਛਕਿਆ, ਪਰ ਇੱਕ ਕੇਵਲ ਗੁਰੂ ਨਾਨਕ ਜੀ ਭੋਜਨ ਛਕਣ ਨਾ ਗਏ। ਜਦ ਮਲਕ ਨੂੰ ਪਤਾ ਲੱਗਾ ਕਿ ਇੱਕ ਤਪਾ ਸਾਧੂ ਆਪ ਜੀ ਦੇ ਸੱਦੇ ਉੱਤੇ ਨਹੀਂ ਆਇਆ ਤਾਂ ਉਸਨੇ ਬੜੇ ਕ੍ਰੋਧ ਨਾਲ ਗੁਰੂ ਜੀ ਨੂੰ ਸੱਦ ਕੇ ਬ੍ਰਹਮ ਭੋਜਨ ਉੱਤੇ ਨਾ ਆਉਣ ਦਾ ਕਾਰਨ ਪੁੱਛਿਆ। ਗੁਰੂ ਜੀ ਨੇ ਕਿਹਾ, ਭਾਈ ਲਾਲੋ ਦੀ ਹੱਕ ਹਲਾਲ ਦੀ ਕਿਰਤ ਦੀ ਕਮਾਈ ਦਾ ਭੋਜਨ ਦੁੱਧ ਸਮਾਨ ਹੈ, ਪਰ ਤੇਰੀ ਜ਼ੋਰ ਜ਼ੁਲਮ ਦੀ ਕਮਾਈ ਨਾਲ ਤਿਆਰ ਕੀਤਾ ਹੋਇਆ ਖੀਰ ਤੇ ਮਾਲ ਪੂੜੇ ਆਦਿ ਭੋਜਨ ਲਹੂ ਸਮਾਨ ਹੈ। ਦੁੱਧ ਨੂੰ ਛਕ ਕੇ ਕੋਈ ਵੀ ਸੂਝ ਬੂਝ ਵਾਲਾ ਲਹੂ ਨਹੀਂ ਪੀਂਦਾ। ਮਲਕ ਨੇ ਕਿਹਾ, ਇਸ ਗੱਲ ਦਾ ਸਬੂਤ ਦਿਓ ਕਿ ਮੇਰਾ ਭੋਜਨ ਲਹੂ ਸਮਾਨ ਹੈ ਤੇ ਲਾਲੋ ਸ਼ੂਦਰ ਦਾ ਦੁੱਧ ਸਮਾਨ। ਤਦ ਗੁਰੂ ਜੀ ਨੇ ਭਾਈ ਲਾਲੋ ਦੀ ਰੋਟੀ ਦਾ ਟੁਕੜਾ ਸੱਜੇ ਹੱਥ ਵਿੱਚ ਅਤੇ ਮਲਿਕ ਭਾਗੋ ਦੇ ਬਹੁਤ ਪ੍ਰਕਾਰ ਦੇ ਭੋਜਨ ਮੰਗਵਾ ਕੇ ਖੱਬੇ ਹੱਥ ਵਿੱਚ ਫੜ ਕੇ ਦੋਹਾਂ ਮੁੱਠਾਂ ਨੂੰ ਜ਼ੋਰ ਦੀ ਕੁੱਟਿਆ ਤਾਂ ਲਾਲੋ ਦੇ ਟੁਕੜੇ ਵਿੱਚੋਂ ਦੁੱਧ ਅਤੇ ਮਲਕ ਭਾਗੋ ਦੇ ਭੋਜਨ ਵਿੱਚੋਂ ਲਹੂ ਦੇ ਤੁਪਕੇ ਡਿੱਗੇ। ਗੁਰੂ ਜੀ ਦੀ ਇਸ ਦੇਵੀ ਸ਼ਕਤੀ ਨੂੰ ਵੇਖ ਕੇ ਸਾਰੀ ਸਭਾ ਹੈਰਾਨ ਹੋ ਗਈ ਅਤੇ ਮਲਕ ਭਾਗੋ ਨੇ ਮਨ ਵਿੱਚ ਬਹੁਤ ਪਸ਼ੇਮਾਨ ਹੋ ਕੇ ਗੁਰੂ ਜੀ ਤੋਂ ਮਾਫੀ ਮੰਗੀ ਅਤੇ ਅੱਗੇ ਤੋਂ ਨੇਕ ਕਮਾਈ ਕਰਨ ਦਾ ਨਿਸ਼ਚਾ ਦਵਾਇਆ। ਐਮਨਾਬਾਦ ਦੇ ਖਾਨ ਦਾ ਲੜਕਾ ਬਿਮਾਰ ਹੋਣਾ।
ਐਮਨਾਬਾਦ ਵਿੱਚ ਇੱਕ ਨਵਾਬ ਖਾਨ ਰਹਿੰਦਾ ਸੀ। ਉਸ ਦਾ ਪੁੱਤਰ ਬਿਮਾਰ ਹੋ ਗਿਆ। ਜਦ ਉਸ ਨੂੰ ਕਿਸੇ ਤਰ੍ਹਾਂ ਵੀ ਦਵਾ ਦਾਰੂ ਨਾਲ ਆਰਾਮ ਨਾ ਆਇਆ ਤਾਂ ਉਸ ਨੂੰ ਮਲਕ ਨੇ ਦੱਸਿਆ ਕਿ ਇੱਥੇ ਇੱਕ ਨਾਨਕ ਤਪਾ ਰਹਿੰਦਾ ਹੈ, ਉਸ ਨੂੰ ਸੱਦ ਕੇ ਲੜਕੇ ਨੂੰ ਵਿਖਾਓ, ਉਹ ਕਾਮਲ ਫਕੀਰ ਹੈ, ਲੜਕਾ ਜ਼ਰੂਰ ਰਾਜ਼ੀ ਹੋ ਜਾਵੇਗਾ। ਖਾਨ ਨੇ ਗੁਰੂ ਜੀ ਨੂੰ ਸੱਦ ਕੇ ਆਖਿਆ ਕਿ ਮੇਰੇ ਇਸ ਬਿਮਾਰ ਲੜਕੇ ਨੂੰ ਆਪਣੀ ਦੁਆ ਆਸ਼ੀਰਵਾਦ ਨਾਲ ਰਾਜ਼ੀ ਕਰ ਦਿਓ, ਪਰ ਜੇ ਨਾ ਕਰੋਗੇ ਤਾਂ ਤੁਹਾਨੂੰ ਉਮਰ ਭਰ ਕੈਦ ਕਰ ਦਿਆਂਗਾ। ਖਾਨ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਸੁਭਾਵਿਕ ਹੀ ਕਿਹਾ, ਹੇ ਖਾਨ, ਜਿਸ ਪੁੱਤਰ ਵਾਸਤੇ ਤੂੰ ਸਾਨੂੰ ਕੈਦ ਕਰਨ ਵਾਸਤੇ ਆਖ ਰਿਹਾ ਹੈ, ਉਹ ਤਾਂ ਜਮਪੁਰੀ ਵੀ ਪਹੁੰਚ ਗਿਆ ਹੈ। ਇਹ ਖਬਰ ਸੁਣ ਕੇ ਖਾਨ ਵਿਆਕੁਲ ਹੋ ਕੇ ਰੋਣ ਕੁਰਲਾਉਣ ਲੱਗ ਪਿਆ ਅਤੇ ਗੁਰੂ ਜੀ ਨੂੰ ਉੱਠ ਕੇ ਆਪਣੇ ਤਪ ਅਸਥਾਨ ਤੇ ਆ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।